ਗੁਰੂ ਜੀ ਦਾ ਐਸਾ ਸਰੂਪ ਹੈ ਕਿ ਲੱਗਦਾ ਹੈ ਵੀ ਹੂਬਹੂ। ਸਾਈਜ਼ ਦੀ ਮੈਂ ਗੱਲ ਕਰੂੰਗਾ ਹੁਣ ਅਰੁਣ ਜੀ ਨਾਲ। ਅਰੁਣ ਜੀ, ਸਾਈਜ਼ ਕਿੰਨਾ ਇਹ?
ਇਹ ਸਾਈਜ਼ ਬਹੁਤ ਬੜਾ ਹੈ ਜੀ, ਇਹ 4 ਫੀਟ ਬਾਈ 3 ਫੀਟ ਦਾ ਹੈ। ਬਹੁਤ ਔਖਾ ਕੰਮ ਹੋਇਆ, ਰੀਲਾਂ ਦੀ ਤਾਂ ਗਿਣਤੀ ਨਹੀਂ ਹੈ, ਕਾਊਂਟ ਹੀ ਨਹੀਂ ਕਰ ਪਾ ਰਿਹਾ ਕਿ ਕਿੰਨੀਆਂ ਰੀਲਾਂ ਲੱਗੀਆਂ ਹੋਣੀਆਂ। ਇਹ ਗੁਰੂ ਜੀ ਦੀ ਐਸੀ ਤਸਵੀਰ ਹੈ ਜਿਹੜੀ ਵਰਲਡ ਦੇ ਵਿੱਚ ਇੱਕੋ ਇੱਕ ਹੈ। ਇਹਦੇ ਇੰਨੀ ਵੱਡੀ ਤਸਵੀਰ ਵੈਸੇ ਤਾਂ ਐਮਬ੍ਰੋਇਡਰੀ ਦੇ ਵਿੱਚ ਧਾਗੇ ਦੇ ਨਾਲ ਕੋਈ ਬਣਾਉਂਦਾ ਨਹੀਂ ਹੈ। ਮੈਂ ਇਹਨੂੰ ਤਾਂ ਕਹਿ ਰਿਹਾ ਕਿਉਂਕਿ ਇੰਨੀ ਵੱਡੀ ਗੁਰੂ ਦੀ ਤਸਵੀਰ ਵੀ ਨਹੀਂ ਹੋਣੀ ਜਿਹੜੀ ਧਾਗੇ ਦੇ ਨਾਲ ਬਣੀ ਹੋਈ ਹੈ।
ਗੁਰੂ ਜੀ ਦੀ ਐਸੀ ਮਹਿਮਾ ਹੈ, ਐਸੀ ਕਿਰਪਾ ਹੈ ਕਿ ਉਹਨਾਂ ਨੇ ਖੁਦ ਚੁਣਿਆ ਅਰੁਣ ਬਜਾਜ ਨੂੰ ਕਿ ਮੇਰੀ ਤਸਵੀਰ ਇਹ ਬਣਾਏਗਾ, ਤੇ ਆਪਣੇ ਭਗਤ ਦੇ ਸੁਪਨੇ ਦੇ ਵਿੱਚ ਆਏ ਤੇ ਉਧਰਲੇ ਪਾਸੇ ਅਰੁਣ ਦੇ ਸੁਪਨੇ ਦੇ ਵਿੱਚ ਆਏ।
ਜੀ ਜੀ।
ਬਿਲਕੁਲ ਸੋਨਾ ਹੈ।
ਬਿਲਕੁਲ ਸੋਨਾ ਹੈ, ਕਿਉਂਕਿ ਇਹ ਜਿੰਨਾ ਵੀ ਬਾਰਡਰ ਬਣ ਰਿਹਾ ਹੈ, ਇਹ ਗੋਲਡ ਦੀ ਤਾਰ ਹੈ, ਇਹ ਗੋਲਡ ਦੀ ਤਾਰ ਨਾਲ ਬਣ ਰਿਹਾ ਹੈ। ਇਹ ਸਾਰਾ ਓਰੀਜਨਲ ਗੋਲਡ ਲੱਗ ਰਿਹਾ ਇਹਨੂੰ।
ਧਾਗਾ ਨਹੀਂ ਹੈ।
ਧਾਗਾ ਨਹੀਂ ਹੈ। ਜਿਵੇਂ ਮੈंने ਕਿਹਾ ਸੀ ਮੈਂ ਦਰਬਾਰ ਸਾਹਿਬ ਦੀ ਪਿਕਚਰ ਬਣਾਵਾਂਗਾ ਗੋਲਡ ਦੀ, ਐਦਾਂ ਹੀ ਇਸੇ ਦੇ ਵਿੱਚ ਵੀ ਗੋਲਡ ਲੱਗ ਰਿਹਾ ਸਾਰਾ। ਆਪਣਾ ਕੰਮ ਹੈ ਕਿ ਉਸ ਰਾਹ ਦੇ ਉੱਪਰ ਚੱਲਣਾ, ਉਹਨਾਂ ਕੰਮ ਹੈ ਸਿਰਫ ਰਾਹ ਦਿਖਾਣਾ। ਉਹ ਤੁਹਾਨੂੰ ਇਹ ਨਹੀਂ ਹੋਗਾ ਕਿ ਬੈਠੇ ਬੈਠੇ ਤੁਹਾਡੇ ਮੂੰਹ ਤੇ ਬੁਰਕੀ ਪਾਏਗਾ ਰੋਟੀ ਦੀ। ਮੈਂ ਗੁਰੂ ਨਾਨਕ ਜੀ ਦਾ ਸਰੂਪ ਬਣਾਉਣਾ, ਬਾਬਾ ਦੀਪ ਸਿੰਘ ਜੀ ਦਾ ਸਰੂਪ ਬਣਾਇਆ, ਮੈਂ ਸਭ ਚਰਨਾਂ ਤੋਂ ਸ਼ੁਰੂ ਕਰਦਾ। ਉਹ ਜਦ ਮੈਂ ਉੱਪਰ ਆ ਕੇ ਫੇਸ ਕੋਲੇ ਪਹੁੰਚਦਾ ਨਾ, ਤਾਂ ਫੇਸ ਕੋਲੇ ਆ ਕੇ ਬਸ ਪੁੱਛੋ ਨਾ, ਪਤਾ ਨਹੀਂ ਕੀ ਹੋ ਜਾਂਦਾ, ਮੇਰੇ ਹੱਥ ਕੰਬਣੇ ਸ਼ੁਰੂ ਹੋ ਜਾਂਦੇ। ਜਿਵੇਂ ਮੈंने ਸ਼ੁਰੂ ਕਰਿਆ ਤੇ ਮੇਰੇ ਹੱਥ ਕੰਬਣੇ ਸ਼ੁਰੂ ਹੋ ਗਏ। ਫਿਰ ਮੈंने 2 ਦਿਨ, 3 ਦਿਨ, 5 ਦਿਨ, ਹਫਤਾ, 10 ਦਿਨ, ਮਹੀਨਾ, ਡੇਢ ਮਹੀਨੇ ਤੋਂ ਉੱਪਰ ਨਿਕਲ ਗਿਆ। ਮੈਂ ਕਿਹਾ ਯਾਰ ਇਹ ਤਾਂ ਬਣਨ ਤੇ ਨਹੀਂ ਆ ਰਹੀ, ਮੈਂ ਕਰਾਂ ਤੇ ਕਰਾਂ ਕੀ, ਮੇਰਾ ਫੇਸ ਤੇ ਆ ਗਿਆ ਹੱਥ ਰੁਕ ਜਾਂਦਾ। ਜਦ ਵੀ ਕਰਨ ਲੱਗਾ, ਜਦ ਜ਼ਬਰਦਸਤੀ ਕਰਾਂਗਾ ਜਾਂ ਮਸ਼ੀਨ ਤੰਗ ਕਰਨ ਲੱਗ ਜਾਏਗੀ ਜਾਂ ਲਾਈਟ ਚਲੀ ਜਾਏਗੀ, ਅੱਗੇ ਪਿੱਛੇ ਲਾਈਟ ਜਾਂਦੀ ਨਹੀਂ ਹੈ। ਇਹ ਮੈਂ ਉਸ ਟਾਈਮ ਪੂਰਾ ਕਰਕੇ ਗਿਆ। ਦੇਖੋ, ਘਰੇ ਪਾਠ ਚੱਲ ਰਿਹਾ ਸੀ ਤੇ ਉਰੇ ਗੁਰੂ ਜੀ ਦਾ ਸਰੂਪ ਬਣ ਰਿਹਾ ਸੀ।
ਕੀ ਅੱਜ ਕਲਾ ਦੀ ਕਦਰ ਪੈ ਰਹੀ ਹੈ ਕਿ ਨਹੀਂ?
ਨਹੀਂ ਜੀ, ਕਲਾ ਦੀ ਕਦਰ ਨਹੀਂ ਹੈ ਉਰੇ। ਨਾ ਜੀ ਨਾ, ਇੰਡੀਆ ਦੇ ਵਿੱਚ ਤਾਂ ਖਾਸ ਕਰਕੇ ਕਲਾ ਦੀ ਕਦਰ ਨਹੀਂ ਹੈ। ਉਰੇ ਸਿਰਫ ਭੇਡ ਚਾਲ ਹੈ। ਨਾ ਸਰਕਾਰਾਂ ਦੀ ਸਪੋਰਟ ਹੈ, ਨਾ ਕੋਈ ਆਪਣੀ ਕਹਿੰਦੇ ਨਾ ਕਮਿਊਨਿਟੀ ਕਰਦੀ ਹੈ, ਕੋਈ ਵੀ ਸਪੋਰਟ ਨਹੀਂ ਕਰਦਾ। ਸਭ ਨੂੰ ਆਪਣੀ ਆਪਣੀ ਹੈ। ਕਹਿੰਦੇ ਆ ਰੋਜ਼ ਸਵੇਰੇ ਖੂਹ ਖੋਦੋ, ਉਹ 'ਚੋਂ ਪਾਣੀ ਭਰੋ ਤੇ ਆਪਣਾ ਪੀਓ।
ਦਰਬਾਰ ਸਾਹਿਬ ਸੋਨੇ ਦੀ ਤਾਰਾਂ ਦੇ ਨਾਲ ਬਣਾਉਣਾ ਸ਼ੁਰੂ ਕਰਤਾ?
ਸ਼ੁਰੂ ਕਰਿਆ ਹੋਇਆ ਜੀ। ਸ਼ੁਰੂ ਕਰਿਆ ਹੋਇਆ ਜੀ, 6 ਮਹੀਨੇ ਹੋਣ ਦੇ ਲਾਗੇ, ਕਿਉਂਕਿ ਵਿੱਚ ਵਿੱਚ ਮੈਂ ਉਹ ਵੀ ਸ਼ੁਰੂ ਕਰਦਾ ਰਿਹਾ। ਬਸ ਉਹ ਜਦ ਹੋ ਜਾਏਗੀ, ਮੇਰੇ ਖਿਆਲ 6 ਕੁ ਮਹੀਨੇ ਹੋਰ ਲੱਗਣਗੇ, ਤੁਹਾਨੂੰ ਉਹ ਵੀ ਦਿਖਾਵਾਂਗੇ।
Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਅੱਜ ਤੁਹਾਨੂੰ ਉਹ ਸਰੂਪ ਦਿਖਾਵਾਂਗਾ ਜਿਹੜਾ ਦੁਨੀਆ ਦੇ ਵਿੱਚ ਇਕਲੌਤਾ ਹੈ। ਮਤਲਬ ਕਿ ਅੱਜ ਤੁਹਾਨੂੰ ਗੁਰੂ ਜੀ ਦਾ ਉਹ ਤਸਵੀਰ ਦਿਖਾਵਾਂਗਾ ਜਿਹੜੀ ਹੁਣ ਤੱਕ ਦੀ ਸਿਰਫ ਔਰ ਸਿਰਫ ਇੱਕ ਤਸਵੀਰ ਹੋਏਗੀ। ਉਹ ਤਸਵੀਰ ਬਣਾਈ ਹੈ ਉਸ ਫਨਕਾਰ ਨੇ ਜਿਸ ਨੂੰ ਕਿ ਕਈ ਅਵਾਰਡ ਮਿਲ ਚੁੱਕੇ ਹੈ ਔਰ ਕਈ ਲੋਕਾਂ ਵੱਲੋਂ ਵੱਡੇ ਵੱਡੇ, ਜਿਸ ਤਰ੍ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋ ਗਏ, ਰਾਸ਼ਟਰਪਤੀ ਹੋ ਗਏ, ਮੁੱਖ ਮੰਤਰੀ ਹੋ ਗਏ, ਵੱਲੋਂ ਸਨਮਾਨਿਤ ਕੀਤਾ ਗਿਆ। ਪਰ ਸਾਡਾ ਵਾਅਦਾ ਹੋਇਆ ਸੀ ਕਿ ਜਿਸ ਦਿਨ ਇਹ ਤਸਵੀਰ, ਇਹ ਸਰੂਪ ਪੂਰਾ ਹੋਏਗਾ ਤੇ ਸਭ ਤੋਂ ਪਹਿਲਾਂ ਅਸੀਂ Arth TV Punjab ਦੇ ਮਾਧਿਅਮ ਰਾਹੀਂ ਤੁਹਾਡੇ ਤੱਕ ਇਸ ਤਸਵੀਰ ਨੂੰ ਪਹੁੰਚਾਵਾਂਗੇ।
ਕਿਸ ਤਰ੍ਹਾਂ ਦੁਨੀਆ ਦੀ ਸਭ ਤੋਂ ਵੱਡੀ ਤਸਵੀਰ ਹੈ ਤੇ ਕਿਸ ਤਰ੍ਹਾਂ ਅਰੁਣ ਬਜਾਜ ਦੇ ਉਹਨਾਂ ਰਿਕਾਰਡਾਂ ਦੇ ਵਿੱਚ ਇਹ ਦੂਜੀ ਤਸਵੀਰ ਸ਼ਾਮਿਲ ਹੋਏਗੀ, ਇਹ ਸਾਰੀਆਂ ਗੱਲਾਂ ਕਰਨ ਵਾਸਤੇ ਅਸੀਂ ਪਹੁੰਚੇ ਹਾਂ ਅਰੁਣ ਬਜਾਜ ਦਾ ਨੀਡਲਮੈਨ ਕੋਲ। ਬਹੁਤ ਬਹੁਤ ਸਵਾਗਤ ਹੈ ਅਰੁਣ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਸੋ ਮੈਨੂੰ ਬੜੀ ਖੁਸ਼ੀ ਹੋਈ ਜੀ, ਮੈਂ ਸਰੂਪ ਦੇਖ ਰਿਹਾ। ਜਦੋਂ ਅਸੀਂ ਆਏ, ਅਰੁਣ ਜੀ ਕੰਮ ਕਰ ਰਹੇ ਸੀ, ਅਸੀਂ ਕਿਹਾ 2 ਮਿੰਟ ਗੱਲਬਾਤ ਕਰ ਲਈਏ। ਤੇ ਇੱਕ ਵਾਰ ਸਰੂਪ ਦਿਖਾ ਦਿਓ ਜੀ। ਗੁਰੂ ਜੀ ਦਾ ਐਸਾ ਸਰੂਪ ਹੈ ਕਿ ਲੱਗਦਾ ਹੈ ਵੀ ਹੂਬਹੂ। ਸਾਈਜ਼ ਦੀ ਮੈਂ ਗੱਲ ਕਰੂੰਗਾ ਹੁਣ ਅਰੁਣ ਜੀ ਨਾਲ। ਅਰੁਣ ਜੀ, ਸਾਈਜ਼ ਕਿੰਨਾ ਇਹ?
ਇਹ ਸਾਈਜ਼ ਬਹੁਤ ਬੜਾ ਹੈ ਜੀ, ਇਹ 4 ਫੀਟ ਬਾਏ 3 ਫੀਟ ਦਾ ਹੈ।
ਮਤਲਬ 4 ਫੀਟ ਹਾਈਟ ਔਰ 3 ਫੀਟ ਇੱਧਰ ਨੂੰ।
ਹਾਂਜੀ, ਹਾਂਜੀ, 4 ਫੀਟ ਲੰਬਾਈ ਹੈ ਤੇ ਚੌੜਾਈ 3 ਫੀਟ ਦੀ ਹੈ ਜੀ।
ਬਹੁਤ ਵਧੀਆ। ਔਰ ਮੈਂ ਦੇਖ ਰਿਹਾ ਇਹਦੇ ਵਿੱਚ ਧਾਗੇ ਜਿਹੜੇ ਹੈਗੇ ਆ ਗੋਲਡਨ, ਬਲੈਕ, ਮਜੈਂਟਾ, ਬਰਾਊਨ, ਹਰ ਸ਼ੇਡ ਨੂੰ ਤੁਸੀਂ ਉਹ ਸੇਮ ਤਸਵੀਰ, ਉਹ ਤਸਵੀਰ ਦਿਖਾ ਦਿਓ ਜੀ ਇੱਕ ਵਾਰ, ਉਹ ਸੇਮ ਤਸਵੀਰ ਉਕੇਰ ਰਹੇ ਨੇ ਸੂਇੰਗ ਮਸ਼ੀਨ ਦੇ ਨਾਲ। ਸਭ ਤੋਂ ਵੱਡੀ ਗੱਲ ਹੈ ਕਿ ਸਿਲਾਈ ਮਸ਼ੀਨ ਦੇ ਨਾਲ ਦੇਖਣ 'ਚ ਐਂ ਲੱਗਦਾ ਵੀ ਹੂਬਹੂ ਫੋਟੋ ਖਿੱਚੀ ਹੋਵੇ। ਅਰੁਣ ਜੀ, ਕਿੰਨਾ ਧਾਗਾ ਲੱਗ ਗਿਆ ਹੁਣ?
ਸਰ, ਪੁੱਛੋ ਹੀ ਨਾ, ਅੱਜ ਮੇਰੇ ਖਿਆਲ ਇਹਨੂੰ ਸਵਾ ਸਾਲ ਤੋਂ ਵੀ ਜ਼ਿਆਦਾ ਟਾਈਮ ਲੱਗ ਗਿਆ। ਤੇ ਇਹਦੇ 'ਚ ਜਿਹੜੀ ਬਾਰੀਕੀ ਹੈ, ਜਿਹੜਾ ਕਲੀਨ ਬਣਿਆ ਹੈ, ਇਹ ਤਾਂ ਬਸ ਪੁੱਛੋ ਨਾ ਕਿ ਕਿਵੇਂ ਬਣਾਏ ਆ। ਦਿਨ ਰਾਤ ਆ ਕੇ ਉਰੇ, ਪਤਾ ਨਹੀਂ ਗੁਰੂ ਜੀ ਨੇ ਬਣਵਾਈ ਹੈ, ਕਿਵੇਂ ਬਣਵਾਈ ਹੈ, ਰੱਬ ਜਾਣਦਾ ਹੈ। ਬਹੁਤ ਔਖਾ ਕੰਮ ਹੋਇਆ, ਰੀਲਾਂ ਦੀ ਤਾਂ ਗਿਣਤੀ ਨਹੀਂ ਹੈ, ਕਾਊਂਟ ਹੀ ਨਹੀਂ ਕਰ ਪਾ ਰਿਹਾ ਕਿ ਕਿੰਨੀਆਂ ਰੀਲਾਂ ਲੱਗੀਆਂ ਹੋਣੀਆਂ, ਕਿਉਂਕਿ ਸਾਈਜ਼ ਬਹੁਤ ਬੜਾ ਹੈ। ਇਹਦੇ ਵਿੱਚ ਇੰਨਾ ਕੁ ਵੀ ਬੇਸ ਵਿੱਚ ਸਪੇਸ ਨਹੀਂ ਹੈ ਜਿਹਦੇ 'ਚ ਤੁਹਾਨੂੰ ਕੱਪੜਾ ਨਜ਼ਰ ਆ ਜੇ। ਇਹ 4 ਫੀਟ ਬਾਏ 3 ਫੀਟ ਦਾ ਪੂਰਾ ਭਰਿਆ ਹੀ ਪਿਆ। ਇਸ ਕਰਕੇ ਅਸੀਂ ਬਹੁਤ ਟਾਈਮ ਲੱਗਿਆ ਜੀ।
ਜੀ, ਅੱਛਾ, ਮੈਂ ਇੱਕ ਗੱਲ ਹੋਰ ਕਹਿ ਰਿਹਾ ਕਿ ਤੁਹਾਡੇ ਵਰਲਡ ਰਿਕਾਰਡ ਬਹੁਤ ਨੇ, ਪਰ ਜ਼ਿਆਦਾਤਰ ਵਰਲਡ ਰਿਕਾਰਡ ਇਸ ਤਸਵੀਰ ਦੇ ਨੇ, ਕ੍ਰਿਸ਼ਨ ਭਗਵਾਨ ਦੀ ਤਸਵੀਰ ਦੇ ਨੇ। ਉਸ ਤੋਂ ਬਾਅਦ ਮੈਨੂੰ ਲੱਗਦਾ ਹੈ ਸੈਕੰਡ ਲਾਰਜੈਸਟ ਪਿਕਚਰ ਜਿਹੜੀ ਤੁਹਾਡੀ ਇਹ ਹੈ।
ਜੀ ਜੀ ਜੀ, ਕ੍ਰਿਸ਼ਨ ਜੀ ਤੋਂ ਬਾਅਦ ਜਿੰਨੀ ਵੀ ਸਭ ਤੋਂ ਵੱਡੀ ਫੋਟੋ ਬਣੀ ਹੈ, ਉਹ ਆ ਗੁਰੂ ਜੀ ਦੀ ਬਣੀ ਹੈ। ਅੱਛਾ। ਇਹ ਗੁਰੂ ਜੀ ਦੀ ਐਸੀ ਤਸਵੀਰ ਹੈ ਜਿਹੜੀ ਵਰਲਡ ਦੇ ਵਿੱਚ ਇੱਕੋ ਇੱਕ ਹੈ। ਇਹਦੇ ਇੰਨੀ ਵੱਡੀ ਤਸਵੀਰ ਵੈਸੇ ਤਾਂ ਐਮਬ੍ਰੋਇਡਰੀ ਦੇ ਵਿੱਚ ਧਾਗੇ ਦੇ ਨਾਲ ਕੋਈ ਬਣਾਉਂਦਾ ਨਹੀਂ ਹੈ। ਮੈਂ ਇਹਨੂੰ ਤਾਂ ਕਹਿ ਰਿਹਾ ਕਿਉਂਕਿ ਇੰਨੀ ਵੱਡੀ ਗੁਰੂ ਦੀ ਤਸਵੀਰ ਵੀ ਨਹੀਂ ਹੋਣੀ ਜਿਹੜੀ ਧਾਗੇ ਦੇ ਨਾਲ ਬਣੀ ਹੋਈ ਹੈ।
ਜੀ, ਜੀ।
ਆਮ ਪੋਸਟਰ ਹੋ ਸਕਦਾ ਹੈ, ਪਰ ਐਡੀ ਵੱਡੀ ਤਸਵੀਰ ਨਾਮੁਮਕਿਨ ਹੈ। ਛੋਟੀ ਤਸਵੀਰ ਮੈਂਨੇ ਬਹੁਤ ਬਣਾ ਕੇ ਦਿੱਤੀਆਂ ਗੁਰੂ ਜੀ ਦੀਆਂ, ਪਰ ਐਡੀ ਵੱਡੀ ਤਸਵੀਰ ਮੇਰਾ ਇਹ ਪਹਿਲਾ ਸ਼ਾਹਕਾਰ ਹੈ ਜੀ।
ਜੀ, ਮੈਂ ਤਾਂ ਪਹਿਲਾਂ ਹੀ ਕਿਹਾ ਕਿ ਇਹ ਤਸਵੀਰ ਮੈਂ ਦਿਖਾਉਣ ਜਾ ਰਿਹਾ ਜਿਹੜੀ ਵਰਲਡ ਦੇ ਵਿੱਚ ਇਕਲੌਤੀ ਹੈ ਔਰ ਗੁਰੂ ਜੀ ਦੀ ਬੜੀ ਕਿਰਪਾ ਵੀ ਹੈ ਤੁਹਾਡੇ ਤੇ, ਇਸ ਬਾਰੇ ਵੀ ਥੋੜ੍ਹਾ ਜਿਹਾ ਚਾਨਣਾ ਪਾਓ।
ਬੜਾ ਸ਼ੁਕਰ ਹੈ ਜੀ, ਇਹਨਾਂ ਦੀ ਕਿਰਪਾ ਕਰਕੇ ਤਾਂ ਚੱਲ ਰਿਹਾ ਜੀ। ਜਿੰਨੇ ਵੀ ਮੇਰੇ ਕੋਲੇ ਆਰਡਰਸ ਆਏ, ਲੋਕਾਂ ਨੇ ਮੈਨੂੰ ਪਿਆਰ ਦਿੱਤਾ ਤੇ ਜਿਨ੍ਹਾਂ ਨੇ ਮੈਨੂੰ ਇਹ ਪਹਿਲੀ ਵਾਰ, ਮੈਨੂੰ ਫਸਟ ਟਾਈਮ ਜਿਨ੍ਹਾਂ ਨੇ ਮੈਨੂੰ ਕਿਹਾ ਸੀ, ਗੁਰੂ ਜੀ ਨੇ ਸਾਨੂੰ ਕਿਹਾ ਕਿ ਉੱਥੇ ਲੜਕਾ ਬੈਠਾ ਤੇ ਉੱਥੋਂ ਜਾ ਕੇ ਬਣਵਾ, ਇਹ ਤਾਂ ਹੀ ਜਾ ਕੇ ਉੱਥੇ ਜਾ ਕੇ ਪਤਾ ਲੱਗਿਆ ਮੇਰੇ ਕੋਲ, ਤਾਂ ਹੀ ਉਹ ਆਏ।
ਮੈਂ ਇੱਥੇ ਦਰਸ਼ਕਾਂ ਨੂੰ ਦੱਸ ਦਿਆਂ ਕਿ ਗੁਰੂ ਜੀ ਦੀ ਐਸੀ ਮਹਿਮਾ ਹੈ, ਐਸੀ ਕਿਰਪਾ ਹੈ ਕਿ ਉਹਨਾਂ ਨੇ ਖੁਦ ਚੁਣਿਆ ਅਰੁਣ ਬਜਾਜ ਨੂੰ ਕਿ ਮੇਰੀ ਤਸਵੀਰ ਇਹ ਬਣਾਏਗਾ, ਤੇ ਆਪਣੇ ਭਗਤ ਦੇ ਸੁਪਨੇ ਦੇ ਵਿੱਚ ਆਏ ਤੇ ਉਧਰਲੇ ਪਾਸੇ ਅਰੁਣ ਦੇ ਸੁਪਨੇ ਦੇ ਵਿੱਚ ਆਏ। ਇਹ ਵਾਕਿਆ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ।
ਦੇਖੋ ਜੀ, ਚੰਡੀਗੜ੍ਹ ਵਕੀਲ ਹੈ ਇੱਕ ਹਾਈ ਕੋਰਟ ਦੇ, ਤੇ ਉਹਨਾਂ ਨੂੰ ਖਾਬ ਆਇਆ ਤੇ ਖਾਬ ਦੇ ਵਿੱਚ ਨਾ ਉਹ ਗੁਰੂ ਜੀ ਨਾਲ ਗੱਲ ਕਰ ਰਹੇ ਸੀ ਉਹ। ਉਹ ਕਹਿੰਦੇ ਕਿ ਉੱਥੇ ਨਾ ਇੱਕ ਤਸਵੀਰ ਲੱਗੀ ਹੋਈ ਸੀ। ਮੈਂਨੇ ਗੁਰੂ ਜੀ ਨੂੰ ਕਿਹਾ, ਮੈਂ ਕਿਹਾ, "ਗੁਰੂ ਜੀ, ਤਸਵੀਰ ਤੁਹਾਡੀ ਬਹੁਤ ਸੋਹਣੀ ਹੈ।" ਕਹਿੰਦੇ, "ਇਹ ਧਾਗੇ ਦੇ ਨਾਲ ਬਣੀ ਹੋਈ ਹੈ।" ਅੱਛਾ। ਤੇ ਕਹਿੰਦੇ, "ਧਾਗੇ ਦੀ ਕਿਹਨੇ ਬਣਾਈ ਹੈ ਜੀ? ਮੈਨੂੰ ਦੇ ਦਿਓ ਜੀ, ਮੈਂ ਇਹ ਲੈ ਕੇ ਜਾਣਾ ਚਾਹੁੰਦਾ।" ਕਹਿੰਦਾ, "ਲੱਭ ਲੈ, ਆਪਣੇ ਆਪ ਬਣਵਾ ਲੈ।"
ਤੇ ਉਹ ਕਹਿੰਦੇ ਜੀ ਮੈਨੂੰ ਜੇ ਇਹੀ ਚਾਹੀਦੀ ਹੈ। ਕਹਿੰਦੇ ਨਹੀਂ, ਤੂੰ ਆਪਣੇ ਆਪ ਬਣਵਾ ਲੈ। ਕਹਿੰਦੇ ਮੈਨੂੰ ਤਾਂ ਪਤਾ ਨਹੀਂ ਕੌਣ ਬਣਾਉਂਦਾ। ਕਹਿੰਦੇ ਕੋਈ ਨਹੀਂ, ਆਪਣੇ ਆਪ ਮਿਲ ਵੀ ਜਾਊਗਾ ਤੈਨੂੰ। ਉਹ ਖਾਬ ਤੋਂ ਬਾਅਦ ਉਹ ਮੈਨੂੰ ਲੱਭਣ ਲੱਗੇ। ਉਹਨਾਂ ਨੂੰ ਮੈਂ ਲੱਭਿਆ ਨਹੀਂ, ਕਿਉਂਕਿ ਮੇਰਾ ਉਸ ਟਾਈਮ ਇੰਨਾ ਜ਼ਿਆਦਾ ਕੰਮ ਨਹੀਂ ਸੀ 2016 ਦੇ ਵਿੱਚ।
ਜੀ, ਜੀ।
ਨਾ ਮੈਂ ਇੰਨਾ ਜ਼ਿਆਦਾ ਪ੍ਰਚਲਿਤ ਸੀ, ਨਾ ਮੈਨੂੰ ਇੰਨੀ ਦੁਨੀਆ ਜਾਣਦੀ ਸੀ। 2016 ਦੇ ਵਿੱਚ ਮੇਰੇ ਇੱਕ ਵਾਰੀ ਟ੍ਰਿਬਿਊਨ 'ਚ ਆਇਆ, ਉਹਨਾਂ ਟ੍ਰਿਬਿਊਨ ਦੇ ਵਿੱਚ ਪੜ੍ਹਿਆ ਕਿ ਕੋਈ ਪਟਿਆਲੇ ਵਿੱਚ ਬੰਦਾ ਆਇਆ ਅਰੁਣ ਬਜਾਜ, ਜਿਹੜਾ ਧਾਗੇ ਨਾਲ ਤਸਵੀਰਾਂ ਬਣਾਉਂਦਾ ਹੈ।
ਹਾਂ।
ਤੇ ਉਹ ਫਿਰ ਲੱਭਦੇ ਲੱਭਾਉਂਦੇ ਉਹਨਾਂ ਨੂੰ ਫਿਰ 1 ਸਾਲ ਲੱਗ ਗਿਆ। 2 ਸਾਲ ਬਾਅਦ ਉਹ ਮੇਰੇ ਕੋਲ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਫਿਰ ਸਰੂਪ ਦਿਖਾਇਆ ਕਿ ਅਸੀਂ ਨਾ ਬਾਬਾ ਗੁਰੂ ਜੀ ਦਾ ਸਰੂਪ ਬਣਾਉਣਾ ਹੈ। ਮੈਂ ਕਿਹਾ ਜੀ ਕਿਹੜੇ ਗੁਰੂ ਜੀ? ਕਿਉਂਕਿ ਮੈਂ ਤਾਂ ਕਦੀ ਦੇਖੇ ਵੀ ਨਹੀਂ। ਕਹਿੰਦੇ ਗੁਰੂ ਜੀ ਦਾ ਸਰੂਪ ਬਣਾਉਣਾ ਹੈ। ਮੈਂ ਕਿਹਾ ਜੀ ਮੈਨੂੰ ਪਿਕਚਰ ਦਿਓ। ਕਹਿੰਦੇ ਜੀ ਫਿਰ ਅਸੀਂ ਤੁਹਾਨੂੰ ਪਿਕਚਰ ਨਾ ਸਿਲੈਕਟ ਕਰਕੇ ਦੇਵਾਂਗੇ।
ਬਿਲਕੁਲ ਸੋਨਾ ਹੈ?
ਬਿਲਕੁਲ ਸੋਨਾ ਹੈ, ਕਿਉਂਕਿ ਇਹ ਜਿੰਨਾ ਵੀ ਬਾਰਡਰ ਬਣ ਰਿਹਾ ਹੈ, ਇਹ ਗੋਲਡ ਦੀ ਤਾਰ ਹੈ, ਇਹ ਗੋਲਡ ਦੀ ਤਾਰ ਨਾਲ ਬਣ ਰਿਹਾ ਹੈ। ਇਹ ਸਾਰਾ ਓਰੀਜਨਲ ਗੋਲਡ ਲੱਗ ਰਿਹਾ ਇਹਨੂੰ।
ਅੱਛਾ, ਧਾਗਾ ਨਹੀਂ ਹੈ?
ਧਾਗਾ ਨਹੀਂ ਹੈ। ਜਿਵੇਂ ਮੈਂਨੇ ਕਿਹਾ ਸੀ ਮੈਂ ਦਰਬਾਰ ਸਾਹਿਬ ਦੀ ਪਿਕਚਰ ਬਣਾਵਾਂਗਾ ਗੋਲਡ ਦੀ, ਐਦਾਂ ਹੀ ਇਸੇ ਦੇ ਵਿੱਚ ਵੀ ਗੋਲਡ ਲੱਗ ਰਿਹਾ ਸਾਰਾ। ਇਹ ਬਰੀਕ ਤਾਰ ਆਂਦੀ ਹੈ, ਇਹ ਉਹਦੇ ਨਾਲ ਬਣਦਾ ਹੈ, ਕਿਉਂਕਿ ਗੋਲਡ ਦੀ ਤਾਰ ਉਰੋਂ ਨਹੀਂ ਮਿਲਦੀ, ਇਹ ਹੈਦਰਾਬਾਦ ਤੋਂ ਮਿਲਦੀ ਹੈ।
ਅੱਛਾ।
ਇਹ ਉੱਥੇ ਚਾਂਦੀ ਤੇ ਸੋਨੇ ਦੀ ਤਾਰ ਉੱਥੇ ਬਣਦੀ ਹੈ, ਇਹ ਉਸ ਤਾਰ ਦੇ ਨਾਲ ਬਣਾਇਆ ਜਾ ਰਿਹਾ ਹੈ।
ਫਿਰ ਤਾਂ ਬਹੁਤ ਕੋਸਟਲੀ ਹੋ ਗਿਆ ਹੋਣਾ, ਬਹੁਤ ਜ਼ਿਆਦਾ। ਚਲੋ, ਕਲਾ ਦੀ ਕੋਈ ਕੀਮਤ ਨਹੀਂ ਹੁੰਦੀ, ਮਿਹਨਤ ਦੀ ਕੋਈ ਸਵਾ ਸਾਲ ਦੀ ਕੋਈ ਕੀਮਤ ਤਾਂ ਨਹੀਂ ਹੋ ਸਕਦੀ, ਪਰ ਇਸ ਤਰ੍ਹਾਂ ਜੇਕਰ ਧਾਗੇ ਜਾਂ ਸੋਨਾ ਲੱਗਦਾ ਤੇ ਫਿਰ ਕੀਮਤ ਬਹੁਤ ਜ਼ਿਆਦਾ ਵੱਧ ਜਾਂਦੀ ਹੈ।
ਦੇਖੋ ਜੀ, ਜੋੜ ਜੋੜ ਕੇ ਕਰਨਾ ਪੈਂਦਾ ਜੀ ਸਾਰਾ ਕੁਝ। ਜਦ ਕਹਿੰਦੇ ਨਾ ਮਨ ਦੇ ਉੱਪਰ ਕੋਈ ਚੀਜ਼ ਬੰਦਾ ਧਾਰ ਲੇ ਕਿ ਮੈਨੇ ਆਹ ਕਰਨਾ ਹੀ ਕਰਨਾ, ਤਾਂ ਉਹ ਫਿਰ ਉਹ ਸਭ ਕੁਝ ਹੋ ਜਾਂਦਾ ਹੁੰਦਾ। ਉਹਦੇ ਵਾਸਤੇ ਫਿਰ ਥੋੜ੍ਹਾ ਥੋੜ੍ਹਾ ਕਰਕੇ ਬੰਦਾ, ਬਾਕੀ ਕਰਵਾਉਣਾ ਤਾਂ ਉਹ ਆਪ ਕਰਵਾ ਜਾਂਦਾ ਹੁੰਦਾ। ਆਪਣਾ ਕੰਮ ਹੈ ਕਿ ਉਸ ਰਾਹ ਦੇ ਉੱਪਰ ਚੱਲਣਾ, ਉਹਨਾਂ ਕੰਮ ਹੈ ਸਿਰਫ ਰਾਹ ਦਿਖਾਣਾ। ਉਹ ਤੁਹਾਨੂੰ ਇਹ ਨਹੀਂ ਹੋਏਗਾ ਕਿ ਬੈਠੇ ਬੈਠੇ ਤੁਹਾਡੇ ਮੂੰਹ ਤੇ ਬੁਰਕੀ ਪਾਏਗਾ ਰੋਟੀ ਦੀ। ਉਹਨਾਂ ਨੇ ਸਿਰਫ ਰਾਹ ਦਿਖਾਣਾ, ਉਹਦੇ ਉੱਪਰ ਚੱਲਣਾ ਤੁਹਾਡਾ ਕੰਮ ਹੈ। ਤੁਸੀਂ ਚੱਲੋ ਨਾ ਚੱਲੋ, ਤੁਹਾਡੀ ਇੱਛਾ ਹੈ। ਰਿਕਾਰਡ ਤਦ ਕਾਇਮ ਹੁੰਦੇ ਆ ਜਦ ਤੁਸੀਂ ਉਹਦੇ 'ਚ ਦਿਨ ਰਾਤ ਮਰਦੇ ਹੋ, ਜਦ ਉਹਦੇ ਵਿੱਚ ਤੁਸੀਂ ਐਸਾ ਕੁਝ ਕਰਦੇ ਹੋ ਹਟ ਕੇ ਦੁਨੀਆ ਤੋਂ, ਤਾਂ ਤੁਸੀਂ ਅਲੱਗ ਕਹਿਲਾਏ ਜਾਂਦੇ ਹੋ। ਹੁਣ ਦੇਖੋ, ਵਰਲਡ ਰਿਕਾਰਡ ਤਾਂ ਦੁਨੀਆ ਕੋਲੇ ਹੈ, ਸਾਰੀ ਦੁਨੀਆ ਵਰਲਡ ਰਿਕਾਰਡ ਲੈ ਰਹੀ ਹੈ। ਅਗਲਾ ਕਹਿੰਦਾ ਯਾਰ ਜਣੇ ਖਣੇ ਕੋਲੇ ਵਰਲਡ ਰਿਕਾਰਡ ਆ ਹੁਣ ਤਾਂ। ਪਰ ਜਿਹੜਾ ਤੁਸੀਂ ਉਹਦੇ ਵਿੱਚ ਆਪਣਾ ਪੂਰਾ 101% ਛੱਡੋ, ਅਗਰ ਤੁਸੀਂ ਉਹਦੇ 'ਚ 1000% ਨਾ ਦੋਗੇ ਤਾਂ ਤੁਸੀਂ ਲਾਈਨ ਦੇ ਵਿੱਚ ਰੋਡ ਦੇ ਉੱਪਰ ਖੜ੍ਹੇ ਨਹੀਂ ਹੋ ਸਕਦੇ। ਅਗਰ ਮਾਊਂਟ ਐਵਰੈਸਟ ਦੇ ਉੱਪਰ ਚੜ੍ਹ ਗਏ ਕਿ ਤੁਸੀਂ ਮਾਊਂਟ ਐਵਰੈਸਟ ਪਹੁੰਚ ਗਏ, ਅਗਰ ਉਸ ਦੇ ਬਾਅਦ ਤੁਸੀਂ ਉਹਨੂੰ ਕੋਈ ਹੋਰ ਕਰ ਲੇਗਾ, ਉਹਨੂੰ ਕੋਈ ਹੋਰ ਕਰ ਲੇਗਾ। ਅਗਰ ਤੁਸੀਂ ਉਹਦੇ 'ਚ ਕਾਮਯਾਬ ਰਹਿਣਾ ਹੈ ਕਿ ਉੱਥੇ ਖੜ੍ਹਾ ਪਤਾ ਲੱਗੇ ਕਿ ਮੈਂ 5-7 ਸਾਲ, 10 ਸਾਲ ਖੜ੍ਹਾ, ਤੇ ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਕਰਦੇ ਰਹਿਣਾ ਪੈਣਗੀਆਂ। ਇਸ ਕਰਕੇ ਜੋ ਮੈਨੂੰ ਪ੍ਰੇਰਨਾ ਆਉਂਦੀ ਹੈ, ਉਹ ਮੈਂ ਪ੍ਰੇਰਨਾ ਨਾਲ ਚੀਜ਼ ਬਣਾਉਣੀ ਸ਼ੁਰੂ ਕਰ ਦਿੰਦਾ।
ਅੱਛਾ, ਮੈਨੂੰ ਇਹ ਵੀ ਪਤਾ ਲੱਗਿਆ ਵੀ ਜਦੋਂ ਤੁਸੀਂ ਬਣਾ ਰਹੇ ਸੀ, ਕੋਈ ਟਾਈਮ ਆਇਆ ਕਿ ਫਿਰ ਤੁਹਾਡੇ ਤੋਂ ਕੰਮ ਨਹੀਂ ਹੋਇਆ।
ਜੀ, ਜੀ।
ਗੁਰੂ ਜੀ ਦੀ ਜਾਂ ਲਾ ਲਓ, ਹੈ ਨਾ, ਕਿਰਪਾ ਜਾਂ ਕੋਈ ਦਿੱਕਤ ਹੋਣੀ ਹੈ।
ਹੁੰਦੀ ਹੈ ਜੀ, ਹੁੰਦੀ।
ਕੀ ਹੋਇਆ ਸੀ ਉਹ?
ਦੇਖੋ ਜੀ, ਮੈਂ ਹਮੇਸ਼ਾ ਸ਼ੁਰੂ, ਸਾਰਿਆਂ ਨੂੰ ਪਤਾ ਕਿ ਮੈਂ ਚਰਨਾਂ ਤੋਂ ਸ਼ੁਰੂ ਕਰਦਾ। ਮੈਂ ਗੁਰੂ ਨਾਨਕ ਜੀ ਦਾ ਸਰੂਪ ਬਣਾਉਣਾ, ਬਾਬਾ ਦੀਪ ਸਿੰਘ ਜੀ ਦਾ ਸਰੂਪ ਬਣਾਇਆ, ਮੈਂ ਸਭ ਚਰਨਾਂ ਤੋਂ ਸ਼ੁਰੂ ਕਰਦਾ। ਉਹ ਜਦ ਮੈਂ ਉੱਪਰ ਆ ਕੇ ਫੇਸ ਕੋਲੇ ਪਹੁੰਚਦਾ ਨਾ, ਤਾਂ ਫੇਸ ਕੋਲੇ ਆ ਕੇ ਬਸ ਪੁੱਛੋ ਨਾ, ਪਤਾ ਨਹੀਂ ਕੀ ਹੋ ਜਾਂਦਾ, ਮੇਰੇ ਹੱਥ ਕੰਬਣੇ ਸ਼ੁਰੂ ਹੋ ਜਾਂਦੇ ਆ।
ਗੁਰੂ ਜੀ ਦੇ ਸਰੂਪ 'ਚ?
ਗੁਰੂ ਜੀ ਦੇ ਸਰੂਪ 'ਚ ਵੀ ਇੱਦਾਂ ਹੀ ਹੋਇਆ। ਅੱਛਾ। ਜਿਵੇਂ ਮੈਂ ਨਾ ਸ਼ੁਰੂ ਕਰਿਆ ਤੇ ਮੇਰੇ ਹੱਥ ਕੰਬਣੇ ਸ਼ੁਰੂ ਹੋ ਗਏ। ਫਿਰ ਮੈਨੇ 2 ਦਿਨ, 3 ਦਿਨ, 5 ਦਿਨ, ਹਫ਼ਤਾ, 10 ਦਿਨ, ਮਹੀਨਾ, ਡੇਢ ਮਹੀਨੇ ਤੋਂ ਉੱਪਰ ਨਿਕਲ ਗਿਆ। ਮੈਂ ਕਿਹਾ ਯਾਰ ਇਹ ਤਾਂ ਬਣਨ ਤੇ ਨਹੀਂ ਆ ਰਹੀ, ਮੈਂ ਕਰਾਂ ਤੇ ਕਰਾਂ ਕੀ, ਮੇਰਾ ਫੇਸ ਤੇ ਆ ਕੇ ਹੱਥ ਰੁਕ ਜਾਂਦਾ। ਜਦ ਵੀ ਕਰਨ ਲੱਗਾ, ਜਦ ਜ਼ਬਰਦਸਤੀ ਕਰਾਂਗਾ ਜਾਂ ਮਸ਼ੀਨ ਤੰਗ ਕਰਨ ਲੱਗ ਜਾਏਗੀ ਜਾਂ ਲਾਈਟ ਚਲੀ ਜਾਏਗੀ।
ਅੱਗੇ ਪਿੱਛੇ ਲਾਈਟ ਜਾਂਦੀ ਨਹੀਂ ਹੈ, ਕਦੀ ਸੂਈ ਟੁੱਟ ਜਾਏਗੀ, ਕਦੀ ਕੁਝ ਹੋ ਜਾਏਗਾ। ਮੈਂ ਕਿਹਾ ਜੀ, ਅਗਰ ਤੁਸੀਂ ਚਾਹੁੰਦੇ ਹੀ ਨਹੀਂ ਮੈਂ ਕਰਾਂ ਤੇ, ਕਿਉਂਕਿ ਹਰ ਇੱਕ ਚੀਜ਼ ਰੋਕਦੀ ਹੈ ਉਹਨੂੰ ਕਿ ਨਹੀਂ ਕਰਨਾ ਅਜੇ। ਪਰ ਜਿਸ ਦਿਨ ਮੈਨੂੰ ਪਤਾ ਹੀ ਨਹੀਂ ਲੱਗਿਆ, ਘਰੇ ਸੁਖਮਨੀ ਸਾਹਿਬ ਦਾ ਪਾਠ ਹੈ, ਘਰ ਦੇ ਕਹਿੰਦੇ ਲੰਗਰ ਲੈ ਕੇ ਆਣਾ ਜੀ 3 ਵਜੇ। ਮੈਂ ਸਵੇਰੇ 6 ਵਜੇ ਆਇਆ ਤੇ 3 ਵਜੇ ਤੱਕ ਮੈਂ ਫੇਸ ਬਣਾ ਚੁੱਕਿਆ ਸੀ ਉਸ ਦਿਨ। ਅੱਛਾ। ਮੈਨੂੰ ਘਰ ਦੇ ਫੋਨ ਕਰਕੇ ਬੁਲਾ ਰਹੇ ਕਿ ਲੰਗਰ ਲੈ ਕੇ ਆਣਾ ਹੈ। ਮੈਂ ਕਿਹਾ ਬਸ ਹੋ ਗਿਆ, ਥੋੜ੍ਹਾ ਜਿਹਾ ਰਹਿ ਗਿਆ, ਬਸ ਹੋ ਗਿਆ। ਇਹ ਮੈਂ ਉਸ ਟਾਈਮ ਪੂਰਾ ਕਰਕੇ ਗਿਆ। ਦੇਖੋ, ਘਰੇ ਪਾਠ ਚੱਲ ਰਿਹਾ ਸੀ ਤੇ ਉਰੇ ਗੁਰੂ ਜੀ ਦਾ ਸਰੂਪ ਬਣ ਰਿਹਾ ਸੀ।
ਮਤਲਬ ਦੇਖੋ, ਗੁਰੂ ਜੀ ਆਪ ਆਪਣੇ ਆਪ ਕਿਰਪਾ ਕਰਦੇ ਆ। ਸੋ ਜਿਹੜੀ ਚੀਜ਼ ਮਤਲਬ ਸਵਾ ਮਹੀਨੇ ਤੋਂ ਜਾਂ ਇੱਕ ਮਹੀਨੇ ਤੋਂ ਲਟਕ ਰਹੀ ਸੀ, ਨਹੀਂ ਹੋ ਪਾ ਰਹੀ ਸੀ, ਤੇ ਉਹ ਇੱਕ ਮਤਲਬ 3-4 ਘੰਟਿਆਂ 'ਚ ਹੋ ਗਈ ਫਿਰ।
3-4 ਘੰਟੇ ਸਰ, ਮੈਂ ਤਾਂ ਆਪ ਹੈਰਾਨ ਰਹਿ ਗਿਆ। ਉਸ ਦਿਨ ਤਾਂ ਮੈਨੂੰ ਘਰ ਦੇ ਫੋਨ ਕਰੀ ਜਾ ਰਹੇ ਆ। ਮੈਂ ਕਿਹਾ ਬਸ ਥੋੜ੍ਹਾ ਜਿਹਾ ਰਹਿ ਗਿਆ, ਕਲੀਅਰ ਹੋ ਗਿਆ। ਪੂਰਾ ਫੇਸ ਪੂਰਾ ਕਰਕੇ ਫਿਰ ਮੈਂ ਆਪਣੇ ਘਰੇ ਗਿਆ ਤੇ ਉੱਥੇ ਫਿਰ ਮੈਂ ਜਾ ਕੇ ਜਿਹੜਾ ਵੀ ਲੰਗਰ ਸੀ ਉਹ ਘਰੇ ਪਹੁੰਚਾਇਆ। ਉਸ ਤੋਂ ਬਾਅਦ ਫਿਰ ਮੈਨੂੰ ਸ਼ਾਂਤੀ ਮਿਲੀ ਕਿ ਮੈਂ ਬਣਾ ਬੈਠਾ।
ਚਲੋ, ਬਹੁਤ ਵਧੀਆ ਹੈ ਜੀ, ਅਰੁਣ ਜੀ ਦਾ ਕਲਾਕਾਰੀ ਬਹੁਤ ਅੱਛੀ ਹੈ। ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਇਸ ਤੋਂ ਇਲਾਵਾ ਇਹਨਾਂ ਦੀ ਹਜ਼ਾਰਾਂ ਪੇਂਟਿੰਗਾਂ ਨੇ। ਅੱਜ ਤਾਂ ਪੂਰੀ ਦੁਨੀਆ ਨੀਡਲਮੈਨ ਦੇ ਨਾਮ ਨਾਲ ਜਾਣਦੀ ਹੈ ਅਰੁਣ ਨੂੰ। ਅਰੁਣ, ਇੱਕ ਗੱਲ ਹੋਰ ਮੇਰੇ ਮਨ 'ਚ ਇੱਕ ਸਵਾਲ ਆਇਆ ਕਿ ਜਿਸ ਤਰ੍ਹਾਂ ਮਿਹਨਤ ਬਹੁਤ ਲੱਗਦੀ ਹੈ ਇਹ ਚੀਜ਼ਾਂ ਦੇ ਵਿੱਚ, ਟਾਈਮ ਵੀ ਔਰ ਪੈਸਾ ਵੀ ਲੱਗਦਾ, ਕੀ ਅੱਜ ਕਲਾ ਦੀ ਕਦਰ ਪੈ ਰਹੀ ਹੈ ਕਿ ਨਹੀਂ?
ਨਹੀਂ ਜੀ, ਕਲਾ ਦੀ ਕਦਰ ਨਹੀਂ ਹੈ ਉਰੇ। ਨਾ ਜੀ ਨਾ, ਇੰਡੀਆ ਦੇ ਵਿੱਚ ਤਾਂ ਖਾਸ ਕਰਕੇ ਕਲਾ ਦੀ ਕਦਰ ਨਹੀਂ ਹੈ। ਉਰੇ ਸਿਰਫ ਭੇਡ ਚਾਲ ਹੈ। ਉਰੇ ਲੋਕ ਆਪਣੇ ਬੱਚਿਆਂ ਨੂੰ ਆਰਟਿਸਟ ਨਹੀਂ ਬਣਾਉਣਾ ਚਾਹੁੰਦੇ। ਮੈਨੂੰ ਕਹਿੰਦਾ ਹੈ ਕਈ ਕਿ ਮੇਰੀ ਬੇਟੀ ਪੇਂਟਿੰਗ ਕਰਦੀ ਹੈ, ਮੇਰਾ ਬੇਟਾ ਪੇਂਟਿੰਗ ਕਰਦਾ ਹੈ। ਮੈਂ ਉਹਨੂੰ ਕਹਿੰਦਾ ਕੁਝ ਹੋਰ ਪਾ ਦਿਓ ਜੀ, ਪੇਂਟਿੰਗ ਦੇ ਵਿੱਚ ਨਾ ਪਾਓ, ਕਿਉਂਕਿ ਉਹਦੇ ਵਿੱਚ ਬੱਚੇ ਦਾ ਸਕੋਪ ਨਹੀਂ ਹੈ, ਦੁਨੀਆ ਪੇਂਟਿੰਗ ਕਰ ਰਹੀ ਹੈ। ਹਾਂ, ਬੱਚੇ ਦਾ ਸ਼ੌਂਕ ਹੈ, ਉਹ ਸ਼ੌਂਕ ਪੂਰਾ ਕਰਾ ਦਿਓ, ਪਰ ਉਹਨੂੰ ਕਿਸੇ ਹੋਰ ਕੰਮ ਦੇ ਵਿੱਚ ਵੀ ਲਾਓ, ਕਿਉਂਕਿ ਉਰੇ ਸਪੋਰਟ ਨਹੀਂ ਹੈ। ਨਾ ਸਰਕਾਰਾਂ ਦੀ ਸਪੋਰਟ ਹੈ, ਨਾ ਕੋਈ ਆਪਣੀ ਕਹਿੰਦੇ ਨਾ ਕਮਿਊਨਿਟੀ ਕਰਦੀ ਹੈ, ਕੋਈ ਵੀ ਸਪੋਰਟ ਨਹੀਂ ਕਰਦਾ। ਸਭ ਨੂੰ ਆਪਣੀ ਆਪਣੀ ਹੈ। ਕਹਿੰਦੇ ਆ ਰੋਜ਼ ਸਵੇਰੇ ਖੂਹ ਖੋਦੋ, ਉਹ 'ਚੋਂ ਪਾਣੀ ਭਰੋ ਤੇ ਆਪਣਾ ਪੀਓ। ਇਹ ਅੱਜ ਕੱਲ੍ਹ ਦਾ ਉਹ ਕੰਮ ਹੈਗਾ। ਪਰ ਜਿਹੜਾ ਬਾਹਰ ਡਿਮਾਂਡ ਹੈਗੀ ਹੈ, ਲੋਕ ਜਿਹਨੂੰ ਮੰਨਦੇ ਆ, ਉਹ ਚਾਹੇ ਜਿਵੇਂ ਮਰਜ਼ੀ ਪੈਸੇ ਇਕੱਠੇ ਕਰਕੇ ਬਣਾਉਣ, ਇਹਦੇ ਬਹੁਤ ਘੱਟ ਕਦਰਦਾਨ ਹੈ। ਤੇ ਜਿਹੜੀ ਆਪਣੀ ਸਰਕਾਰ ਹੈ, ਉਹ ਤਾਂ ਇਸ ਪਾਸੇ ਸਪੋਰਟ ਹੀ ਨਹੀਂ ਦਿੰਦੀ, ਨਾ ਉਹ ਸਰਕਾਰ ਪੁੱਛਦੀ ਹੈ। ਇਸ ਕਰਕੇ ਇਹਦੇ ਉਰੇ ਕੋਈ ਵੈਲਿਊ ਨਹੀਂ ਹੈ ਜੀ।
ਵੈਲਿਊ ਨਹੀਂ ਹੈਗੀ। ਪਰ ਅੱਜ ਗੁਰੂ ਜੀ ਦੇ ਭਗਤ ਤੁਹਾਡੇ ਤੋਂ ਇਹ ਬਹੁਤ ਸਾਰੀਆਂ ਤਸਵੀਰਾਂ ਬਣਵਾ ਰਹੇ ਆ।
ਜੀ ਜੀ ਜੀ, ਗੁਰੂ ਜੀ ਦੇ ਬਹੁਤ ਸੇਵਾਦਾਰ, ਬਹੁਤ ਲੋਕ ਹੈ ਦੁਨੀਆ ਜਿਹੜੀ ਮੰਨਦੀ ਹੈ, ਜਿਹੜੇ ਬੜੇ ਖੁਸ਼ ਹੋ ਕੇ ਪੋਰਟਰੇਟ ਛੋਟਾ ਵੱਡਾ ਜੋ ਵੀ ਇਸ ਦਾ ਦਿਲ ਕਰਦਾ ਜ਼ਰੂਰ ਬਣਵਾ ਰਹੇ, ਇਸ ਮਾ ਕੋਈ ਦੋ ਰਾਏ ਨਹੀਂ ਹੈ।
ਤੁਸੀਂ, ਮੈਂ ਹਮੇਸ਼ਾ ਦੇਖਿਆ ਤੁਹਾਡੀ ਇਮੇਜਿਨੇਸ਼ਨ ਹੁੰਦੀ ਹੈ। ਗੁਰੂ ਜੀ, ਜਿਵੇਂ ਤੁਸੀਂ ਇਮੇਜਿਨੇਸ਼ਨ ਕੀਤੀ, ਕ੍ਰਿਸ਼ਨ ਭਗਵਾਨ ਦੀ ਇਮੇਜਿਨੇਸ਼ਨ ਕੀਤੀ, ਹੁਣ ਅਗਲੀ ਦਰਬਾਰ ਸਾਹਿਬ ਦੀ ਹੋਏਗੀ।
ਹਾਂਜੀ, ਹਾਂਜੀ, ਹਾਂਜੀ।
ਅਰੁਣ ਜੀ ਨੇ ਵਾਅਦਾ ਕੀਤਾ ਜੀ ਕਿ ਦਰਬਾਰ ਸਾਹਿਬ ਸੋਨੇ ਦੀ ਤਾਰਾਂ ਦੇ ਨਾਲ ਬਣਾਉਣਾ।
ਸ਼ੁਰੂ ਕਰਿਆ ਹੋਇਆ ਜੀ।
ਸ਼ੁਰੂ ਕਰਤਾ?
ਸ਼ੁਰੂ ਕਰਿਆ ਹੋਇਆ ਜੀ, 6 ਮਹੀਨੇ ਹੋਣ ਦੇ ਲਾਗੇ, ਕਿਉਂਕਿ ਵਿੱਚ ਵਿੱਚ ਮੈਂ ਉਹ ਵੀ ਸ਼ੁਰੂ ਕਰਦਾ ਰਿਹਾ। ਬਸ ਉਹ ਜਦ ਹੋ ਜਾਏਗੀ, ਮੇਰੇ ਖਿਆਲ 6 ਕੁ ਮਹੀਨੇ ਹੋਰ ਲੱਗਣਗੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਉਹ ਤਾਂ ਬਹੁਤ ਬੜੀ ਹੋਏਗੀ, ਉਹ ਤਾਂ ਕ੍ਰਿਸ਼ਨ ਜੀ ਨਾਲੋਂ ਵੀ ਬੜੀ ਹੋਏਗੀ। ਅੱਛਾ। ਜੀ, ਜੀ, ਜੀ।
ਸੋ ਅਸੀਂ ਆਪਣੇ ਦਰਸ਼ਕਾਂ ਨੂੰ ਕਹਿ ਦਈਏ ਵੀ ਜੇਕਰ ਕੋਈ ਅਰੁਣ ਜੀ ਤੋਂ ਤਸਵੀਰ ਬਣਵਾਉਣਾ ਚਾਹੁੰਦਾ ਜਾਂ ਮਿਲਣਾ ਚਾਹੁੰਦਾ ਜਾਂ ਦੇਖਣਾ ਚਾਹੁੰਦਾ, ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਕਿਉਂਕਿ ਇਹਨਾਂ ਨੇ ਸੋਚਿਆ, ਇਮੇਜਿਨ ਕੀਤਾ ਹੈ ਕਿ ਮੈਂ ਸ਼੍ਰੀ ਦਰਬਾਰ ਸਾਹਿਬ ਦੀ ਜਿਹੜੀ ਤਸਵੀਰ ਹੈ ਉਹ ਬਣਾਵਾਂਗਾ ਤੇ ਬਣਾਵਾਂਗਾ ਸੋਨੇ ਦੇ ਨਾਲ, ਸੋਨੇ ਦੇ ਧਾਗੇ ਨਾਲ, ਜਿਵੇਂ ਇੱਥੇ ਕਹਿ ਰਹੇ ਆ, ਪਿਓਰ ਸੋਨਾ ਜਿਹੜਾ ਇਹ ਲਗਾਣਗੇ, ਇੱਥੋਂ ਨਹੀਂ ਮਿਲਦਾ, ਬਾਹਰੋਂ ਮਿਲਦਾ, ਤੇ ਦਰਬਾਰ ਸਾਹਿਬ ਦਾ ਸਰੂਪ ਜਿਹੜਾ ਬਣੇਗਾ ਉਹ ਪਿਓਰ ਗੋਲਡ ਦਾ ਬਣੇਗਾ। ਸੋ ਮੈਂ ਤਾਂ ਬੇਨਤੀ ਕਰੂੰਗਾ, ਜੇਕਰ ਕੋਈ ਨਾਲ ਮਦਦ ਕਰਨਾ ਚਾਹੁੰਦਾ ਤਾਂ ਜ਼ਰੂਰ ਕਰੇ।
ਜੀ, ਮੈਂ ਉਹ ਗੋਲਡ ਮੈਂਨੇ ਮੰਗਾਇਆ ਸੀ ਦਰਬਾਰ ਸਾਹਿਬ ਵਾਸਤੇ, ਫੋਟੋ ਵਾਸਤੇ, ਕਿਉਂਕਿ ਉਹਦੇ 'ਚ ਵੀ ਪੂਰਾ ਹੋ ਜਾਏਗਾ, ਫਿਰ ਮੈਂਨੇ ਉਹ ਗੋਲਡ ਇਹਦੇ 'ਚ ਵੀ ਲਗਾ ਤਿਆ।
ਕਿਉਂਕਿ ਉਹ ਪਿਕਚਰ ਇਹਦੇ 'ਚ ਵੀ ਪੂਰਾ ਗੋਲਡ ਜਿਹੜਾ ਮੈंने ਲਿੱਤਾ ਉੱਥੋਂ, ਉਹ ਉਰੇ ਵੀ ਪੂਰਾ ਹੋਏਗਾ ਤੇ ਉਸ ਪਿਕਚਰ 'ਚ ਵੀ ਪੂਰਾ ਹੋ ਜਾਏਗਾ, ਫਿਰ ਵੀ ਮੇਰੇ ਕੋਲ ਬਚ ਜਾਏਗਾ। ਇਹ ਪਰਮਾਤਮਾ ਦੀ ਬੜੀ ਰਹਿਮਤ ਰਹੀ ਹੈ, ਇਸ ਕਰਕੇ ਮੈंने ਇਸ ਫੋਟੋ ਤੇ ਵੀ ਗੋਲਡ ਲਾਇਆ, ਉਸ ਫੋਟੋ ਤੇ ਵੀ ਗੋਲਡ ਲਾਵਾਂਗਾ।
ਚਲੋ, ਬਹੁਤ ਅੱਛੀ ਗੱਲ ਹੈ। ਵੈਸੇ ਕੀਮਤ ਤਾਂ ਕਿਸੇ ਚੀਜ਼ ਦੀ ਆਂਕੀ ਨਹੀਂ ਜਾਂਦੀ, ਇਹੀ ਚੀਜ਼ ਤਾਂ ਬਿਲਕੁਲ ਨਹੀਂ ਆਂਕੀ ਜਾਂਦੀ। ਸ਼੍ਰੀ ਦਰਬਾਰ ਸਾਹਿਬ ਦਾ ਜਦੋਂ ਤੁਸੀਂ ਬਣਾਓਗੇ ਤੇ ਮੇਰੇ ਨਾਲ ਤਾਂ ਤੁਹਾਡਾ ਵਾਅਦਾ ਹੋਇਆ ਹੋਇਆ ਵੀ ਸਭ ਤੋਂ ਪਹਿਲਾਂ ਦਰਸ਼ਨ ਅਸੀਂ ਕਰਾਂਗੇ ਤੇ ਅਸੀਂ ਲੋਕਾਂ ਨੂੰ ਕਰਾਵਾਂਗੇ।
ਇਹਦਾ ਵੀ ਵਾਅਦਾ ਸੀ, ਤੁਸੀਂ ਪੂਰਾ ਕਰਿਆ। ਦਰਸ਼ਕਾਂ ਨੂੰ ਕਿਹਾ ਸੀ ਅਸੀਂ ਦਿਖਾਵਾਂਗੇ ਜ਼ਰੂਰ। ਮੈਂ ਤਾਂ ਹੀ ਤੁਹਾਨੂੰ ਕਿਹਾ, ਮੈਂ ਕਿਹਾ ਜੀ ਮੈंने ਤਿਆਰ ਕਰਤੀ ਹੈ, ਕਿਉਂਕਿ ਟਾਈਮ ਬਹੁਤ ਲੱਗ ਰਿਹਾ ਸੀ ਇਹਨੂੰ। ਪਰ ਅਗਲਾ ਵੀ ਜਿਹੜਾ ਵਾਅਦਾ ਹੋਏਗਾ, ਸਭ ਤੋਂ ਪਹਿਲਾਂ ਤੁਸੀਂ ਦਿਖਾਓਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਅਰੁਣ ਬਜਾਜ ਕੋਲ ਅਸੀਂ ਬੈਠੇ ਸੀ, ਜਿਨ੍ਹਾਂ ਦੇ ਨਾਂ ਤੇ ਹੁਣ ਇੰਨੇ ਰਿਕਾਰਡ ਨੇ, ਵਰਲਡ ਰਿਕਾਰਡ, ਦੁਨੀਆ ਦੇ ਰਿਕਾਰਡ ਨੇ ਕਿ ਹੁਣ ਜੇਕਰ ਅਸੀਂ ਬੋਲਣ ਲੱਗ ਜਾਈਏ ਤਾਂ ਫਿਰ ਘੰਟਾ ਲੱਗ ਜਾਊਗਾ। ਅਸੀਂ ਇਸ ਕਰਕੇ ਬੋਲਾਂਗੇ ਨਹੀਂ। ਪਰ ਮੈਂ ਤੁਹਾਨੂੰ ਦੱਸਾਂ ਕਿ ਅਰੁਣ ਅੱਜ ਇਸ ਮਕਾਮ ਤੇ ਅਗਰ ਪਹੁੰਚੇ ਹੈ ਤਾਂ ਉਸ ਦੇ ਪਿੱਛੇ ਉਹਨਾਂ ਦੀ ਮਿਹਨਤ ਹੈ, ਉਹਨਾਂ ਦੀ ਲਗਨ ਹੈ, ਉਹਨਾਂ ਦੀ ਇਮਾਨਦਾਰੀ ਹੈ ਤੇ ਸਭ ਤੋਂ ਵੱਡੀ ਗੱਲ ਹੈ ਕਿ ਇਹ ਅੱਜ ਵੀ ਉਸੇ ਤਰ੍ਹਾਂ ਜ਼ਮੀਨ ਨਾਲ ਜੁੜੇ ਹੋਏ ਆ। ਜੇਕਰ ਅੱਜ ਵੀ ਮੈਂ ਪੁੱਛਦਾ ਜਾਂ ਕੋਈ ਵੀ ਪੁੱਛਦਾ ਕਿ ਐਡੀ ਤੁਹਾਡੀ ਅੱਜ ਹਸਤੀ ਹੈ, ਅੱਜ ਤੁਹਾਨੂੰ ਦੁਨੀਆ ਜਾਣਦੀ ਹੈ, ਤੁਹਾਡੇ ਲੋਕ ਫੈਨ ਨੇ, ਤੇ ਕਹਿੰਦੇ ਆ ਵੀ ਸਭ ਕਰਨ ਕਰਾਉਣ ਵਾਲਾ ਮਾਲਕ ਹੈ, ਮੈਂ ਤਾਂ ਸਿਰਫ ਆਪਣੀ ਦਿਹਾੜੀ ਕਰ ਰਿਹਾ। ਬਹੁਤ ਅੱਛੀ ਇਹਨਾਂ ਦੀ ਗੱਲ ਹੈ ਔਰ ਮੈਨੂੰ ਲੱਗਦਾ ਵੀ ਇਹੀ ਗੱਲ ਤੁਹਾਨੂੰ ਅੱਜ ਸ਼ਿਖਰਾਂ ਦੇ ਉੱਤੇ ਲੈ ਕੇ ਜਾ ਰਹੀ ਹੈ। ਸੋ ਇਹ ਚੀਜ਼ ਵੀ ਸਿੱਖਣ ਵਾਲੀ ਹੈ। ਮੈਂ ਨੌਜਵਾਨ ਪੀੜ੍ਹੀ ਨੂੰ ਕਹੂੰਗਾ, ਇਹ ਜ਼ਰੂਰ ਸਿੱਖੋ ਵੀ ਤੁਹਾਡਾ ਲਕਸ਼ ਹੋਣਾ ਚਾਹੀਦਾ ਜੀਵਨ ਦੇ ਵਿੱਚ, ਉਹਦੇ ਲਈ ਤੁਸੀਂ ਆਪਣਾ 1000% ਦੇਣ ਲਈ ਤਿਆਰ ਰਹੋ, ਫਿਰ ਜਾ ਕੇ ਕਿਤੇ ਤੁਸੀਂ ਸਕਸੈਸ ਹੁੰਦੇ ਹੋ। ਸੋ ਅਗਲੀ ਵਾਰ ਫਿਰ ਤੁਹਾਨੂੰ ਰੂਬਰੂ ਕਰਾਵਾਂਗੇ ਅਰੁਣ ਜੀ ਦੇ ਔਰ ਦਿਖਾਵਾਂਗੇ ਇਹਨਾਂ ਦੀ ਅਗਲੀ ਕਲਾਕ੍ਰਿਤੀ, ਜਿਸ ਦੇ ਵਿੱਚ ਇਹ ਫਿਰ ਜਾਨ ਲਗਾ ਦੇਣਗੇ। ਤਦ ਤੱਕ ਦੇ ਲਈ ਬਣੇ ਰਹੋ Arth TV Punjab ਦੇ ਨਾਲ।